ਤਾਨਪੁਰ ਲੋਦੀ ਦੀ ਸੰਗਣੀ ਆਬਾਦੀਿਤ ਸਥਿਤ ਮੁਹੱਲਾ ਮੋਰਿਸ ਇੱਕ ਘਰ ਦੇ ਨਾਲ ਟੈਂਟ ਹਾਊਸ ਦੇ ਇੱਕ ਗੋਦਾਮ 'ਚ ਤੜਕਸਾਰ ਅਚਾਨਕ ਭਿਆਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਉਸਦਾ ਪ੍ਰਭਾਵ ਨਾਲ ਵਾਲੇ ਲੱਗਦੇ ਮਕਾਨ ਨੂੰ ਵੀ ਪਿਆ। ਸੜਕਸਾਰ ਜਦੋਂ ਸਫਾਈ ਕਰਮੀ ਪਾਸੋਂ ਪਰਿਵਾਰ ਨੂੰ ਘਟਨਾ ਬਾਬਤ ਜਾਣਕਾਰੀ ਮਿਲੀ ਤਾਂ ਨਾਲ ਹੀ ਫਾਇਰ ਬ੍ਰਿਗੇਡ ਨੂੰ ਘਟਨਾ ਦੀ ਸੂਚਨਾ ਦਿੱਤੀ। ਸਮੇਂ ਸਿਰ ਮਾਨੀ ਕੀ ਘਟਨਾ ਵਾਪਰੀ ਏ ਟੈਂਟ ਅਚਾਨਕ ਅੱਗ ਲੱਗੀ ਆ ਕੋਈ ਬੰਨ ਲਗਾ ਬਸਿਕ ਦੇ ਬਚਾਅ ਹੋਇਆ ਵਾ ਯਾਨਕੀ ਬਸਿਕ ਦੇ ਬਾਹਰ ਨਿਕਲੇ ਆ ਇੰਨੇ ਹੀ ਬਚਾਅ ਹੋ ਗਿਆ ਯਾਨਕੀ ਨੁਕਸਾਨ ਕਾਫੀ ਹੋ ਗਿਆ ਸਾਮਾਨ ਸਾਰਾ ਯਾਨਕੀ ਲੱਖਾਂ ਸਾਮਾਨ ਸੜ ਕੇ ਸੁਆਹ ਹੋ ਗਿਆ ਵਾ ਤੇ ਸਾਰਾ ਕੁਝ ਯਾਨਕੀ ਜੋ ਵਾਇਰਿੰਗ ਮੂਰਿੰਗ ਸਭ ਕੁਝ ਟੈਂਟ ਨੂੰ ਤੱਕ ਕੋਈ ਯਾਨਕੀ ਸਾੜ ਛੁੱਟ ਗਿਆ ਵਾ ਤੇ ਦੇਖ ਗਿਆ ਸੀ ਇਹ ਕਿੰਨੇ ਵਜੇ ਦੀ ਘਟਨਾ ਛੇੜੀ ਇਹ 6:30 ਵਜੇ ਦੀ ਘਟਨਾ ਹੈ ਮਾਨ ਕੀ ਕਿਸੇ ਦਾ ਤੁਹਾਡਾ ਟੈਂਟ ਹਾਊਸ ਕੋਲ ਹੀ ਸਾਰੇ ਟੈਂਟ ਉਸ ਸੀਗਾ ਟੇਬਲ ਕੁਰਸੀਆਂ ਤੇ ਪੰਡਾਲ ਸਭ ਕੁਝ ਸੀਗਾ ਵਿੱਚ ਉਮਮਨ ਕਿੰਨੇ ਦਾ ਨਿਸ਼ਾਨ ਹੋ ਗਿਆ ਇਹ ਉਮਮਨ 12-14 ਲੱਖ ਦਾ ਟੈਂਟ ਦਾ ਬਾਕੀ ਰਿਪੇਅਰਿੰਗ ਵਗੈਰਾ ਤੇ ਫਿਰ 5 ਦਿਨ ਟਾਈਮ ਸਰ ਆ ਗਈ ਜੀ 5 ਦਿਨ ਆ ਗਈ ਸੀ ਠੀਕ ਹੈ ਜੀ ਇਹ ਕੀ ਮੰਗ ਕਰਦੇ ਹੋ ਸਰਕਾਰ ਤੋਂ ਸਰਕਾਰ ਨੂੰ ਆ ਕਿ ਮੁਆਇਦਾ ਦਿੱਤਾ ਜਾਵੇ ਸੰ ਬੰਦਾ ਮੁਆਇਦਾ ਨੂੰ ਦਿੱਤਾ ਜਾਵੇ ਇਨਾਵਾ ਜੀ ਤੁਹਾਡਾ ਮੇਰਾ ਨਾਮ ਸ਼ਬਾਚੰਦ ਨਵੀਂ ਹਾਂ ਜੀ ਕੀ ਘਟਨਾ ਵਾਪਰੀ ਜੀ ਤੁਹਾਡੀ ਘਟਨਾ ਸਾਨੂੰ ਕੋਈ ਪਤਾ ਹੀ ਨਹੀਂ ਮੈਨੂੰ ਅੰਦਰੋਂ ਕੱਢ ਕੇ ਲਿਆਇਆ ਅਚਾਨਕ ਕਿਤੇ ਅੱਗੇ ਲੱਗ ਗਈਏ ਹੈ ਹਾਂ ਜੀ ਅੰਦਰੋਂ ਖਿੱਚ ਕੇ ਲਿਆਇਆ ਮੇਰਾ ਸਾਰਾ ਸਰੀਰ ਸੰਜਿਆ ਕਿੰਨੇ ਕਦਾਂ ਨੁਕਸਾਨ ਹੋਇਆ ਜੀ ਉਹਨੂੰ ਨੁਕਸਾਨ ਤੇ ਹੁਣ ਪਤਾ ਲੱਗੂ ਕਿੰਨਾ ਨੁਕਸਾਨ ਜਨਾ ਟਾਂਦਾ ਸਾਡਾ ਸਾਰਾ ਸਰਕੇ ਸੁਆਹ ਹੋ ਗਿਆ ਘਰ ਦਾ ਕਿੰਨਾ ਕ ਨੁਕਸਾਨ ਹਾਂ ਜਿਹੜਾ ਘਰ ਦਾ ਘਾਟਾ ਜਿੱਥੇ ਤੁਸੀਂ ਰਹਿੰਦੇ ਉਹਦਾ ਕੀ ਨੁਕਸਾਨ ਹੋਇਆ ਜੀ ਮੈਂ ਪੁੱਤ ਵੀ ਪਤਾ ਨਹੀਂ ਕਿੰਨਾ ਮੈਂ ਕੁਟਮੀਆਂ ਕੋ ਗੋਡੇ ਨਹੀਂ ਮੇਰੇ ਚੱਲਦੇ ਮੈਂ ਕੱਢ ਕੇ ਮੈਨੂੰ ਚ ਕੀ ਕਰੀ ਨਿਸ਼ਾਨ ਪਤਾ ਕਿਦਾਂ ਲੱਗਿਆ ਤੁਹਾਨੂੰ ਹੈ ਅੱਗ ਦਾ ਪਤਾ ਕਿਦਾਂ ਲੱਗਿਆ ਤੁਹਾਨੂੰ ਅੱਗ ਲੱਗ ਮੈਨੂੰ ਤੇ ਮੈਨੂੰ ਮੇਰੀ ਪਰਜਾਈ ਦੀ ਮੈ ਉਹ ਮੈਨੂੰ ਘੱਟ ਕੇ ਲਈ ਆਈ ਕਹਿੰਦੀ ਕਿ ਅੱਗ ਲੱਗ ਗਈ ਹੈ ਤੇ ਆ ਜਾਓ ਬਾਹਰ ਆਓ ਤੁਸੀਂ ਮੇ ਕੋ ਤੋਰੀ ਨੇ ਮੇਰੇ ਹੋਸ਼ ਹੀ ਉੱਡ ਗਏ ਕਿ ਤੀਕ ਬਾਹਰਾਂ ਵੱਸ ਗਿਆ ਹੈ ਬਰੇ ਬਰੇ ਅੱਜ ਕਿਸ ਤਰ੍ਹਾਂ ਲੱਗੀ ਤੁਸੀਂ ਤੁਹਾਨੂੰ ਹਾਂ ਜੀ ਅੱਜ ਕਿਸ ਤਰ੍ਹਾਂ ਲੱਗੀ ਇਹ ਪਤਾ ਨਹੀਂ ਕਿਦਾਂ ਲੱਗ ਗਈ ਹੈ ਤੁਸੀਂ ਫਿਰ ਫਾਇਲ ਪਰ ਗੇੜ ਵਾਲੇ ਅੱਗੇ ਸੀ ਮੌਕੇ ਤੇ ਆਗੈ ਫਾਰੂ ਗੇੜ ਵਾਲੇ ਆਗੈ ਸੀ ਕਿਹਾ ਤਾਂ ਕਿ ਡਬਾ ਦੇ ਡਬਾ ਲਾਏ ਮੇਰੇ ਖਿਆਲ ਤੋਂ ਇਹਨਾਂ ਸਾਰੀ ਹੈ ਤੁਸੀਂ ਤੁਸੀਂ ਕੀ ਸਰਕਾਰ ਕੋ ਮੰਨ ਕਰਦੇ ਹੋ ਕੋ ਸ਼ਾਸਨ ਸਰਕਾਰ ਕੋ ਮੇਰਾ ਦੇਖੋ ਮੈਂ ਅਰੀ ਦੇ ਐਡੇ ਹੈ ਨਹੀਂ ਮਹਤ ਮਹਤ ਸਾਥੀ ਆ ਅੱਗੇ ਵੀ ਕਰਜਾ ਜਾ ਕੇ ਭੈਣ ਸਮਾਨ ਪਾਇਆ ਉਹ ਤੁਸੀਂ ਕੀ ਮੰਨ ਚੀ ਕਰਦੇ ਹੋ ਨਾ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਸਮਾਨ ਦਾ ਘੁਮਕਾਨ ਦਾ ਜੋ ਵੀ ਹੈ ਦਾ ਸਰਕਾਰ ਨੂੰ ਜਾਈਏ ਸਾਡੀ ਮਸਲਤ ਕਰਣੀ ਮੇਰਾ ਨਾਮ ਸੁਜੀਤ ਕੁਮਾਰ ਆ ਅਚਾਨਕ ਮੇਰੀ ਭੈਣ ਦਾ ਫੋਨ ਆਇਆ ਸਾਡੇ ਪੰਜ ਵੇ ਵੀ ਕਰੇ ਅੱਗ ਲੱਗੀ ਆ ਤੇ ਜਦੋਂ ਅਸੀਂ ਆਏ ਤਾਂ ਅੱਗ ਬਹੁਤ ਜ਼ਿਆਦਾ ਲੱਗੀ ਹੋਈ ਸੀ ਤੇ ਅਸੀਂ ਫਾਇਰ ਗ੍ਰਾਫ ਫੋਨ ਕੀਤਾ ਫਾਇਰ ਵਿਗਟ ਵੀ ਆ ਗਈ ਅੱਗ ਬੁਝ ਗਈ ਚਲੋ ਘਰ ਦਾ ਨੁਕਸਾਨ ਕਾਫੀ ਹੋਇਆ ਵਾ ਘਰ ਸੜ ਕੇ ਸਾਰਾ ਸਵਾਲ ਹੋ ਗਿਆ ਟੇਡ ਦਾ ਸਮਾਨ ਸੀ ਜੰਨ ਦਾ ਕੱਬੇ ਬੈੱਡ ਸੀ ਹੋਰ ਸਮਾਨ ਲੈਂਟਰ ਭਾਰ ਗਿਆ ਵਾ ਬਹੁਤ ਜ਼ਿਆਦਾ ਸਾਡੀ ਭੈਣ ਦਾ ਤੇ ਨੁਕਸਾਨ ਹੋਇਆ ਵਾ ਅਸੀਂ ਫਿਰ ਮੰਗ ਕਰਦੇ ਆ ਵੀਨਾ ਕੋ ਮਾਜਦ ਦਿੱਤਾ ਜਾਵੇ ਭਾਈ ਬੇ ਕੀ ਤੁਹਾਡਾ ਨਾਮ ਹਾਂਜੀ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਬਲਜੀਤ ਸਿੰਘ ਹੈ ਤੇ ਮੈਂ ਫਾਇਰ ਬ੍ਰਿਗੇਡ ਸultanpur ਲੋਧੀ ਦੀ ਡਿਊਟੀ ਕਰਦਾ ਤੇ ਅੱਜ ਸਵੇਰੇ 5:30 ਵਜੇ ਮੋਰੀ ਮਹੱਲਾ ਦੇ ਵਿੱਚ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਬਹੁਤ ਹੀ ਭਿਆਨਕ ਅੱਗ ਲੱਗੀ ਆ ਤੇ ਇਹ ਟੈਂਟ ਦੀ ਦੁਕਾਨ ਸੀ ਤੇ ਸਾਨੂੰ ਫਾਇਰ ਕੋਲ ਲਈ ਅਸੀਂ ਤੁਰੰਤ ਗੱਡੀਆਂ ਲੈ ਕੇ ਉੱਥੇ ਪਹੁੰਚੇ ਆ ਕੜੀ ਮੁਸ਼ਕਲ ਤੋਂ ਬਾਅਦ ਇਸ ਅੱਗ ਨੂੰ ਚੰਗੀ ਤਰ੍ਹਾਂ ਕੰਟਰੋਲ ਕਰ ਲਿਆ ਗਿਆ ਹੈ ਮਾਲੀ ਨੁਕਸਾਨ ਕਾਫੀ ਹੋਇਆ ਪਰ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਸਾਡੀ ਫਾਇਰ ਬ੍ਰਿਗੇਡ ਦੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਆ ਵੀ ਕਿਸੇ ਵੀ ਬੰਦੇ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ ਤੇ ਤੁਰੰਤ ਬੰਦਿਆਵਰੇ ਬੜੀ ਦਲੇਰੀ ਨਾਲ ਪਹੁੰਚ ਕੇ ਅੱਗ ਨੂੰ ਕੰਟਰੋਲ ਕੀਤਾ ਸਟੋਰ ਕਾਦਾ ਸੀ ਇਹ ਸਾਰੇ ਸਟੋਰ ਸੀਗਾ ਟੈਂਟ ਦਾ ਟੈਂਟ ਦਾ ਸਮਾਨ ਸੀ ਸਾਰਾ ਵਿਆਹ ਸਾਦੀਆਂ ਵਾਲਾ ਪਲੇਟਾਂ ਕੈਟਰਿੰਗ ਗਲਾਸ ਕੁਰਸੀਆਂ ਸਾਰਾ ਉਹ ਜਲ ਕੇ ਸੁਆਹ ਹੋ ਗਿਆ ਉਹਨਾਂ ਦਾ ਹਾਂਜੀ ਹਾਂਜੀ ਪ੍ਰਭਾਤ ਕਾਬੂ ਪਾ ਲਏਗੇ ਹਾਂਜੀ ਆਕੂ ਪੂਰੀ ਪੂਰੀ ਤਰ੍ਹਾਂ ਕੰਟਰੋਲ ਹੈ ਤੇ ਲਗਭਗ 100% ਇਹਨੂੰ ਕਾਬੂ ਕਰ ਲਿਆ ਗਿਆ ਹੈ ਜੀ